ਫਿਰ ਕਲਬ ਖਾਣਾ ਵੱਲੋਂ ਨਿਰੰਤਰ ਇਸਰਾਨੀ ਸਵਾਵਾ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਕਿ ਬਹੁਤ ਹੀ ਸ਼ਲਾਘਾਯੋਗ ਨੇ ਅੱਜ ਪ੍ਰੋਗਰਾਮ ਕੈਂਪ ਲੱਗਿਆ तकरीबन 50-55 ਜਿਹੜੇ ਗੁੰਦਾਨੀ ਉਹ ਹਜੇ ਤੱਕ ਉਹ ਦੇਖ ਚੁੱਕੇ ਨੇ ਅਜੇ ਇਹ ਕੈਂਪ ਚੱਲ ਰਿਹਾ ਵਾ ਤਾਂ ਬੜਾ ਹੀ ਡਿਸਿਪਲਨ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਕੈਂਪ ਦਾ ਆਯੋਜਨ ਕੀਤਾ ਗਿਆ ਜਿਹਦੇ ਕਿ ਚੇਅਰਮੈਨ ਰਾਜਿੰਦਰ ਸਿੰਘ ਮਤੂ ਨੇ ਸਾਡੇ ਉਧਾਰ ਨੇ ਸਰੀ ਕੀ ਉਹਨਾਂ ਨੇ ਬਹੁਤ ਜ਼ਿਆਦਾ ਇਸ ਗੱਲ ਦੇ ਉੱਤੇ ਧੋਰ ਦੇ ਕੇ ਕਿਉਂਕਿ ਉਹ ਜਿਹੜਾ ਵਾ ਉਹ ਇੱਕ ਅਨਮੋਲ ਜ਼ਿੰਦਗੀ ਨੂੰ ਬਚਾ ਸਕਦਾ ਹੈ। ਇਹ ਖੂਨ ਦਾਨ ਜਿਹੜਾ ਵਾ ਉਹ ਸਾਨੂੰ ਸਾਰਿਆਂ ਨੂੰ ਇਹਦੇ ਲਈ ਅੱਗੇ ਆਉਣਾ ਚਾਹੀਦਾ ਹੈ। ਇਹ ਇੱਕ ਬਹੁਤ ਹੀ ਸਭ ਤੋਂ ਵੱਡਾ ਦਾਨ ਹੈ। ਇਸ ਕਰਕੇ ਸਾਨੂੰ ਇਹ ਇਹ ਵੀ ਅਵੇਅਰਨੈਸ ਕਰਨੀ ਚਾਹੀਦੀ ਹੈ ਇਹਦੇ ਲਈ ਸਾਨੂੰ ਹੋਰ ਵੀ ਜ਼ਿਆਦਾ ਇਹਦੇ ਲਈ ਹੰਬੜਾ ਮਾਰਨਾ ਚਾਹੀਦਾ ਤਾਂ ਜੋ ਅਸੀਂ ਖੂਨ ਦੇ ਕੇ ਇਹ ਜੀ ਜ਼ਿੰਦਗੀਆਂ ਨੇ ਉਹਨਾਂ ਦੀ ਜੀ ਉਹਨਾਂ ਦੀ ਬਚਤ ਕਰ ਸਕਦੇ ਆ ਔਰ ਖੂਨ ਜਿਹੜਾ ਸਭ ਤੋਂ ਮਹਾਨ ਦਾਣਾ ਹੈ ਉਸ ਕਰਕੇ ਮੈਂ ਇਸ ਗਨਫਰ ਕਲੱਬ ਦੀ ਬਹੁਤ ਜ਼ਿਆਦਾ ਸ਼ਤਾਗਾ ਕਰਦਾ ਇਹਨਾਂ ਨੇ ਉਦਮ ਚੱਕਿਆ ਔਰ ਇਹਨਾਂ ਤੋਂ ਹੋਰ ਵੀ ਜਿੰਨੀਆਂ ਸਾਡੀਆਂ ਸਮਾਜਿਕ ਜੱਥੇਬੰਦੀਆਂ ਨੇ ਉਹਨਾਂ ਨੂੰ ਸੇਧ ਲੈਣੀ ਚਾਹੀਦੀ ਹੈ ਔਰ ਇਹੋ ਜਿਹੇ ਜਿਹੜੇ ਕੰਮਾਂ ਨੇ ਉਹਨਾਂ ਨੂੰ ਹੋਰ ਅੱਗੇ ਵਧਾਉਣਾ ਚਾਹੀਦਾ ਹੈ ਔਰ ਜਾਲੀ ਵੀ ਕਿਉਂਕਿ ਨੌਜਵਾਨਾਂ ਲਈ ਤਾਂ ਸਭ ਤੋਂ ਅਹਿਮ ਹੈ ਕਿ ਉਹ ਅੱਗੇ ਹੋ ਕੇ ਖੂਨ ਦੇਣ ਕਈ ਵਾਰੀ ਫੋਨ ਕਾਲ ਜਿਹੜੇ ਕਰਦੇ ਨੇ ਲੋਕ ਉਸ ਤੋਂ ਪਹਿਲਾਂ ਉਹਨਾਂ ਨੂੰ ਇੰਨਾ ਅਵੇਅਰ ਨਹੀਂ ਹੁੰਦੇ ਉਹ ਇਸ ਕਰਕੇ ਕਈ ਵਾਰ ਡਰਦੇ ਹੁੰਦੇ ਨੇ ਪਰ ਕਿਉਂਕਿ ਮੈਂ ਖੁਦ ਵੀ ਦੇਖਿਆ ਆਪ ਵੀ ਕਈ ਵਾਰ ਫੋਨ ਦਿੱਤਾ ਤੇ ਇਸ ਕਰਕੇ ਇੱਕ ਫੋਨ ਜਿਹੜਾ ਦਿੱਤਾ ਤਾਂ ਬਹੁਤ ਚੰਗੀ ਗੱਲ ਇਹ ਤਾਂ ਆਪਦੀ ਥੋੜੀ ਬੋਡੀ ਲਈ ਵੀ ਅੱਛੀ ਗੱਲ ਹੈ ਸ਼ਹੀਦ 박 ਸਿੰਘ ਜੀ ਦੇ ਜਨਮ ਦਿਨ ਤੇ ਫੋਨ ਕਾਲ ਤੇ ਲਗਾਇਆ ਕੀ ਸੰਦੀਪ ਸਾਹਿਬ ਸ਼ਹੀਦ 박 ਸਿੰਘ ਤੇ ਕੁਸ਼ੀਦ ਆਜ਼ਮ 박 ਸਿੰਘ অরੂਨਾ ਤੇ अनेਕਾਂ ਜਿਹੜੇ ਸਾਡੇ ਇਸ ਪਾਕੋਏ ਨੇ ਜਿਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਫਾਂਸੀਆਂ ਤੇ ਚੜੇ ਔਰ ਜਿਨ੍ਹਾਂ ਨੇ ਲੜਾਈ ਲੜੀ ਇਸ ਦੇਸ਼ ਦੀ ਇਕਤਾ ਖੜਤਾ ਲਈ ਆਜ਼ਾਦੀ ਦੇ ਲਈ ਸੋ ਇਹੋ ਜੀਆਂ ਅਗਰ ਅਸੀਂ ਗਤੀਵਿਧੀਆਂ ਜਾਰੀ ਰੱਖਾਂਗੇ ਤਾਂ ਫਿਰ ਉਹ ਜਿਹੜੇ ਸਾਡੇ ਪਰਵਾਨੇ ਨੇ ਆਜ਼ਾਦੀ ਦੇ ਜਿਹੜੇ ਸਾਡੇ ਸ਼ਹੀਦ ਰਹੇ ਉਹ ਹਮੇਸ਼ਾ ਯਾਦ ਰਹਿਣਗੇ ਫਿਰਾਂ ਦਾ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਜੀ ਬੀਤੀ ਸ਼ਹਾਪਾ ਪਟਿਆਵ ਅੱਜ ਜਿਹੜਾ ਆਰਿਆ ਸਕੂਲ ਦੇ ਵਿੱਚ ਜੀਐਸ ਟਰਸਟ ਦੇ ਦੀ ਯੋਜਨਾ ਦਾ ਹੁੰਦਾ ਉਹਦੇ ਅੰਦਰ ਕੈਂਪ ਲੱਗਿਆ ਬਲੱਡ ਕੈਂਪ ਤੇ ਸ਼ਹੀਦ ਫਰਗਸਿੰਦੀ ਜਿਹੜਾ ਅੱਜ ਜਨਮ ਦਿਹਾੜਾ ਉਹਨੂੰ ਮਨਾਉਂਦੇ ਹੇ ਸਾਡਾ ਨਿਊ 에ਜ ਵੈਲਫੇਅਰ ਕਲੱਬ ਪ੍ਰਧਾਨ ਸਾਡੇ ਸੰਜੀਪ ਜੀ ਨੇ ਨਾਲ ਸਾਡੀ ਸਾਰੀ ਟੀਮ ਖੜੀ ਆ ਮੈਂਤਾ ਜੀ ਨੇ ਮਨੀ ਮਰਤਾ ਜੀ ਇਹ ਅਸੀਂ ਤਕਰੀਬਨ 10 ਸਾਲ ਹੋ ਗਏ ਸਾਨੂੰ ਇਸ ਸੰਸਥਾ ਨੂੰ ਬੜੇ ਨੂੰ ਨਿਊ 에ਜ ਵੈਲਫੇਅਰ ਕਲੱਬ ਤਕਰੀਬਨ ਇਹ অকਵੱਜਨ ਜਿਹੜਾ ਕੈਂਪ ਲੱਗਿਆ ਬਲੱਡ ਡੋਨੇਸ਼ਨ ਕੈਂਪ ਲੱਗਿਆ ਕਦੇ ਵੀ ਸਾਡੇ ਕੋਲ ਟੋਰਟੀ ਨੰਬਰ ਵੀ ਹੈਗਾ ਕਦੇ ਵੀ ਕਿਸੇ ਨੂੰ ਵੀ ਲੋੜ ਪੈਂਦੀ ਆ ਬਲੱਡ ਦੀ 24/7 ਅਸੀਂ ਤਿਆਰ ਹੰਮਾ ਸਾਡੀ ਪੂਰੀ ਸਾਡੀ ਟੀਮ ਤਿਆਰ ਹੁੰਦੀ ਆ ਤੇ ਅੱਜ ਜਿਹੜਾ ਕੈਂਪੜਾ ਸਕਸੈਸਫੁਲ ਰਿਹਾ ਤਕਰੀਬਨ ਇੱਥੇ 70 ਦੇ ਜਿਹੜੇ ਹੰਗੇ ਨੇ ਯੂਨਿਟ ਆ ਚੁੱਕੇ ਡੋਨੇਸ਼ਨ ਦੇ ਡੋਲਰ ਆਏ ਨੇ ਤੇ ਉਹਨਾਂ ਨੂੰ ਅਸੀਂ ਨਾਲ ਡੋਨੇਸ਼ਨ ਲਈ ਬਲੱਡ ਡੋਨੇਸ਼ਨ ਵਾਸਤੇ ਵੀ ਉਹਨੂੰ ਮੋਟੀਵੇਟ ਕਰੀਦੇ ਪਲੱਸ ਅਸੀਂ ਇਹ ਵੀ ਜਰੂਰ ਕਹੀਦਾ ਵੀ ਕਿਸੇ ਨੂੰ ਵੀ ਜਰੂਰਤ ਪਵੇ ਤਾਂ ਅਸੀਂ ਨਾਲ ਤੁਹਾਡੇ ਨਾਲ ਖੜੇ ਹਾਂ ਤਾਂ ਇਹ ਜਿਹੜਾ ਸਪੈਸ਼ਲ ਜਿਹੜਾ ਕੈਂਪ ਲਾ ਗਿਆ ਪਾਕਪਾ ਸਿੰਘ ਫੀਫ ਪਾਕਪਾ ਸਿੰਘ ਜਿਹੜਾ ਜਨਮ ਦਿਹਾੜਾ ਉਹਨੂੰ ਯਾਦ ਰੱਖਦੇ ਹਾਂ ਜਾਂ ਜਿਹੜਾ ਉਹਨਾਂ ਦੇ ਉਹਨਾਂ ਨੇ ਸਾਨੂੰ ਦਿੱਤਿਆ ਸੀਗਾ ਮੈਸੇਜ ਦਿੱਤਾ ਸੀ ਕਿ ਲਾਈਫ ਦਾ ਉਹਦੇ ਨੂੰ ਅਸੀਂ ਅੱਗੇ ਪ੍ਰਮੋਟ ਕਰਨ ਵਾਸਤੇ ਤਾਂ ਇਹ ਕਿਹਾਇਆ। ਮਿੰਟੂ ਜਿਵੇਂ ਅੱਜ ਕੱਲ ਦੇ ਬੱਚੇ ਨਸ਼ਾ ਵੱਲ ਨੂੰ ਰੁਝਾਨ ਵਧਿਆ ਹੋਇਆ ਹੈ। ਉਹਨਾਂ ਬੱਚਿਆਂ ਲਈ ਕੀ ਮੈਸੇਜ ਦੋਗੇ? ਸਰ ਇਹ ਤਾਂ ਮੈਂ ਸਮਝਾ ਵੀ ਫੇਲ ਹੋ ਰਾ ਸਰਕਾਰ ਦੀ ਜਿਹੜੇ ਨਸ਼ੇ ਦਿਨ-ਪਰ-ਦਿਨ ਵੱਧ ਰਹੇ ਨੇ ਦੇਖੋ ਚੋਰੀਆਂ ਜਿਕਾਰੀਆਂ ਕਿੰਨੇ ਜ਼ਿਆਦਾ ਹੋ ਰਹੀਆਂ ਨੇ ਹੋਰ ਲੁੱਟਾਂ ਖੋਹ ਰਹੀਆਂ ਨੇ ਤਾਂ ਇਹ ਸਰਕਾਰ ਨੂੰ ਸਰਕਾਰ ਦੀ ਰਿਸਪੋਨਸਿਬਿਲਟੀ ਬਣਦੀ ਆ ਕਿ ਸਾਡੀ ਯੂਥ ਨੂੰ ਸਹੀ ਡਾਇਰੈਕਸ਼ਨ ਤੇ ਲੈ ਕੇ ਆਉਣ। ਅਸੀਂ ਚਾਹੁੰਦੇ ਹਾਂ ਵੀ ਵਧੀਆ ਤਰੀਕੇ ਨਾਲ ਪੜ੍ਹਨਾ ਸਾਨੂੰ ਕੋਈ ਪੜ੍ਹਾਈ ਦੀ ਹੈਲਪ ਵੀ ਲੋੜਾਂਗੇ ਆ ਤਾਂ ਸਾਡਾ ਕਲੱਬ ਵੀ ਨਾਲ ਸੈਲਫ ਦਊਗਾ ਅੱਛੀ ਤਰੀਕੇ ਨਾਲ ਖੇਡਣਾ ਸਪੋਰਟਸ ਨੂੰ ਪ੍ਰਮੋਟ ਕਰਨ ਬੱਚੇ ਜਿਹੜੇ ਹੈਗੇ ਨੇ ਤਾਂ ਕਿਉਂਕਿ ਆਨਲਪ ਭਵਿੱਖ ਹੈ ਇੰਡੀਆ ਇਜ਼ ਦਾ ਜੰਗੇਸਟ ਕੰਟਰੀ ਇਨ ਦਾ ਵਰਡ ਇਨ 2025 ਤਾਂ ਜਿਹੜਾ ਸਾਡਾ ਭਵਿੱਖ ਵਧੀਆ ਸਾਫ਼ ਸੁਥਰਾ ਹੋਵੇ ਵਧੀਆ ਥੈਂਕ ਯੂ ਸੰਦੀਪ ਜੀ ਅੱਜ ਜਿਹੜਾ ਬਲੱਡ ਕੈਂਪ ਲਾਇਆ ਗਿਆ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਅੱਜ ਅਸੀਂ ਸਾਰੇ ਖੰਨਾ ਸ਼ਹਿਰ ਦੇ ਸਹਿਯੋਗ ਨਾਲ ਸਰਦਾਰ ਭਗਤ ਸਿੰਘ ਦੇ ਜੋ ਜਨਮ ਦਿਹਾੜਾ ਹੈ ਉਹਨੂੰ ਮੁੱਖ ਰੱਖਦੇ ਅਸੀਂ ਇਹ ਕੈਂਪ ਆਰਗੇਨਾਈਜ਼ ਕੀਤਾ ਹੈ ਤੇ ਕਾਫੀ ਸੰਸਥਾਵਾਂ ਤੇ ਸ਼ਹਿਰ ਲਖਪੀਰ ਬਹੁਤ ਸਹਿਯੋਗ ਮਿਲਿਆ ਇਸ ਸਾਲ ਨਾਲ ਸੀ ਕੈਂਪਰਾ ਕੀਤਾ ਸੀ ਸਾਡਾ 70 ਬੱਚੇ ਨੀਅਰ ਬਹੁਤ ਸੀ ਫਿਊਨ ਕਰਾਂਗੇ ਉਸ ਆਵਨ ਕੈਂਪ ਦੇ 70 ਪਲੱਸ ਵੀ ਹੋ ਰਹੀਆਂ ਨੇ ਤੇ ਸਰ ਬੱਚਿਆਂ ਲਈ ਕੀ ਮੈਸੇਜ ਹੈ ਬੱਚਿਆਂ ਲਈ ਇੱਕ ਤਾਂ ਜੋਥ ਅੱਜਕੱਲ ਨਸ਼ਿਆਂ ਦੇ ਵਿੱਚ ਪਿਆ ਹੋਇਆ ਤੇ ਦੂਜਾ ਬਲੱਡ ਵੀ ਕੈਂਪ ਕਿ ਕਹਿੰਦੇ ਸੀ ਬਲੱਡ ਨਹੀਂ ਦੇਣਾ ਕਰਦੇ ਬੋਲਦੇ ਅਸੀਂ ਲੋਕਾਂ ਨੂੰ ਬਹੁਤ ਮੋਟੀਵੇਟ ਕਰਦੇ ਆ ਵੀ ਵੀ ਬਲੱਡ ਤੋਂ ਬਾਅਦ ਬਲੱਡ ਦੋਵੋ ਤਾਂ ਬਲੱਡ ਦੇਣਾ ਬਹੁਤ ਵਧੀਆ ਬਿਮਾਰੀਆਂ ਨੂੰ ਦੂਰ ਹੁੰਦੀਆਂ ਨੇ ਇਹਦਾ ਬਲੱਡ ਦੇਣ ਨਾਲ ਫਾਇਦਾ ਹੀ ਹੁੰਦਾ ਆਪਣੇ ਲਈ ਸੰਦੀਪ ਜੀ ਕਿੰਨੇ ਚਿਰ ਬਾਅਦ ਆਪਾਂ ਬਲੱਡ ਦੇ ਸਕਦੇ ਆ ਅਏ ਸਰ ਤੁਸੀਂ ਬਲੱਡ ਅਸੀਂ 3 ਮਹੀਨੇ ਬਾਅਦ ਦੁਬਾਰਾ ਦੇ ਸਕਦੇ ਆ